ਕਲੇਰ ਸਾਹਿਬ, ਭੰਗੂ ਸਾਹਿਬ ਦਾ ਬਿਆਨ ਸਾਹਮਣੇ ਆ ਰਿਹਾ ਹੈ ਤੇ ਜਿਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਮੈਂ ਫੋਨ ਜ਼ਰੂਰ ਕੀਤਾ ਸੀ, ਪਰ ਉਹ ਮੇਰੀ ਆਵਾਜ਼ ਨਹੀਂ, A I ਦੇ ਜ਼ਰੀਏ ਜਿਹੜਾ ਕਿ ਜਨਰੇਟ ਕੀਤੀ ਗਈ ਆਵਾਜ਼।
ਦੇਖੋ ਜੀ, ਮੈਂ ਬਹੁਤ ਸਪਸ਼ਟ ਤੌਰ ਤੇ ਉਹ ਰਿਕਾਰਡਿੰਗ ਹੈ ਜਿਹੜੀ ਉਹ ਪੰਜਾਬ ਪੁਲਿਸ ਨੂੰ ਦੇ ਚੁੱਕਿਆ, ਉਹ ਜੈਨੂਅਨ ਰਿਕਾਰਡਿੰਗ ਹੈ ਤੇ ਆਪਣੀ ਕਾਲ ਉਹ ਐਡਮਿਟ ਕਰਦੇ ਨੇ, ਠੀਕ ਹੈ। ਤੇ ਇਹਨਾਂ ਨੂੰ ਕਹੋ ਵੀ ਆਪਣੇ ਫੋਨ 'ਚ ਬਥੇਰੇ ਕਿਸਮ ਦੇ ਸੌਫਟਵੇਅਰ ਵਰਤਦੇ ਨੇ, ਫਿਰ ਓਰੀਜਨਲ ਕਾਲ ਰਿਕਾਰਡ ਇਹ ਦਿਖਾ ਦੇਣ ਕਿ ਕੀ ਗੱਲ ਹੋਈ ਸੀ। ਸੋ ਇੱਕ ਜੈਨੂਅਨ ਕਾਲ ਰਿਕਾਰਡ ਹੈ, ਉਹਨੂੰ ਜਿੰਨਾ ਮਰਜ਼ੀ ਝੁਠਲਾਉਣ ਦੀ ਕੋਸ਼ਿਸ਼ ਕਰ ਲੈਣ। ਇਹਨਾਂ ਨੇ ਬਕਾਇਦਾ ਉੱਥੇ ਗੋਲੀ ਮਾਰਨ ਦੀਆਂ ਧਮਕੀਆਂ ਦਿੱਤੀਆਂ ਨੇ, ਪੰਜਾਹ ਬੰਦੇ ਮਾਰਨ ਦੀ ਗੱਲ ਕਹੀ ਹੈ, ਉਹ ਸਾਰਾ ਕੁਝ ਡੋਮੇਨ ਦੇ ਵਿੱਚ।
ਜੀ, ਉਹ ਕਹਿੰਦੇ ਪੰਜਾਹ ਬੰਦਿਆਂ ਦੀ ਮੈਂ ਕੋਈ ਪੰਜਾਹ ਬੰਦਿਆਂ ਦੀ ਕੋਈ ਗੱਲ ਨਹੀਂ ਕੀਤੀ ਮੈਂ।
ਚਲੋ ਜੀ, ਉਹ ਰਿਕਾਰਡਿੰਗ ਦੇ ਵਿੱਚ ਸਪਸ਼ਟ ਹੈ। ਹੁਣ ਆਪਣੀ ਇਹਨਾਂ ਨੂੰ ਕਹੋ ਨਾ ਵੀ ਹੁਣ ਡਰਦੇ ਮਾਰੇ ਮੁੱਕਰ ਰਹੇ ਨੇ, ਪੁਲਿਸ ਦੇ ਡਰ ਤੋਂ ਮੁੱਕਰ ਰਹੇ ਨੇ, ਉਹ ਜਿਵੇਂ ਮਰਜ਼ੀ ਮੁੱਕਰ ਸਕਦੇ, ਪਰ ਰਿਕਾਰਡਿੰਗ ਸਾਹਮਣੇ ਹੈ।
ਜੀ।
ਆਪਣੀ ਕਾਲ ਐਡਮਿਟ ਕਰਦੇ ਨੇ, ਉਹਨਾਂ ਦੇ ਪਰਸਨਲ ਮੋਬਾਈਲ ਤੋਂ ਆਈ ਕਾਲ ਐਡਮਿਟ ਕਰਦੇ ਨੇ, ਤਾਂ ਉਹਦਾ ਕੰਟੈਂਟ ਕਿਵੇਂ ਮੁੱਕਰ ਜਾਣਗੇ?
ਹੂੰ।
ਜਾਂ ਤਾਂ ਕਹਿਣ ਮੈਂ ਅਰਸ਼ਦੀਪ ਕਲੇਰ ਨੂੰ ਕਾਲ ਹੀ ਨਹੀਂ ਕੀਤੀ, ਕਾਲ ਵੀ ਮੰਨ ਗਏ, ਆਪਣਾ ਪਰਸਨਲ ਮੋਬਾਈਲ ਫੋਨ ਤੋਂ ਹੋਈ ਕਾਲ ਨੂੰ ਵੀ ਮੰਨਦੇ ਨੇ, ਤੇ ਹੁਣ ਕੰਟੈਂਟ ਨੂੰ ਅਗਰ ਕਹਿਣ ਕਿ ਜੀ ਮੈਂ ਉਹ ਤੋਂ ਮੁੱਕਰਦਾ, ਤਾਂ ਉਹ ਤਾਂ ਸਾਰਿਆਂ ਨੇ ਜੋ ਉਹਨਾਂ ਨੇ ਕਿਹਾ।
ਜੀ। ਹੂੰ।
ਸੋ ਮੈਨੂੰ ਕੋਈ ਬਾਹਲਾ ਕਹਿਣ ਦੀ ਲੋੜ ਨਹੀਂ, ਪੁਲਿਸ ਇਨਵੈਸਟੀਗੇਟ ਕਰ ਰਹੀ ਹੈ ਤੇ ਮੈਨੂੰ ਪੂਰਾ ਆਸ ਹੈ ਕਿ ਇਹਨਾਂ ਦੇ ਖਿਲਾਫ ਕਾਰਵਾਈ ਹੋਏਗੀ।
ਜੀ, ਉਹ ਕਹਿੰਦੇ ਵੀ ਮੇਰੀ ਅਰਸ਼ਦੀਪ ਕਲੇਰ ਨਾਲ ਪੁਰਾਣੀ ਖੁੰਦਕ ਹੈ। ਕਿਹੜੀ ਪੁਰਾਣੀ ਖੁੰਦਕ ਜਿਹੜੀ ਤੁਹਾਡੇ ਨਾਲ ਲੱਗ ਰਹੀ ਹੈ ਉਹਨਾਂ ਦੀ?
<laughs> ਮੈਨੂੰ ਤਾਂ ਕਦੇ ਉਹ ਜ਼ਿੰਦਗੀ 'ਚ ਮਿਲੇ ਵੀ ਨਹੀਂ ਜੀ, ਮੈਂ ਤਾਂ ਜਾਣਦਾ ਵੀ ਨਹੀਂ ਇਹਨਾਂ ਨੂੰ ਕੌਣ ਨੇ, ਸੋ ਮੇਰੇ ਨਾਲ ਇਹਨਾਂ ਦੀ ਕਾਹਦੀ ਹੈ।
ਹੂੰ। ਕਹਿੰਦੇ ਉਹਨਾਂ ਦੇ ਪਿਤਾ ਨੇ ਸੁਮੇਧ ਸੈਣੀ ਵਰਗੇ ਕੇਸ ਲੜੇ ਨੇ।
ਦੇਖੋ, ਮੇਰੇ ਪਿਤਾ ਜੀ ਨੇ ਤਾਂ ਬਹੁਤ ਕੇਸ ਲੜੇ ਨੇ ਜੀ।
ਹੂੰ।
ਮੇਰੇ ਪਿਤਾ ਜੀ ਨੇ ਤਾਂ ਪਿਛਲੇ ਕਿੰਨੇ ਸਾਲਾਂ ਤੋਂ ਜਿਹੜਾ ਬੇਅਦਬੀ ਦੇ ਦੋਸ਼ੀ ਨੇ ਉਹਨਾਂ ਦੇ ਖਿਲਾਫ ਵੀ ਉਹ ਲੜ ਰਹੇ ਨੇ, ਜਿਹੜੇ ਪ੍ਰਦੀਪ ਕਲੇਰ ਹੋਰੀ ਨੇ। ਮੇਰੇ ਪਿਤਾ ਜੀ ਤਾਂ ਡੇਰਾ ਸਰਸਾ ਦੇ ਖਿਲਾਫ ਵੀ ਕੋਰਟਾਂ ਦੇ ਵਿੱਚ ਪੇਸ਼ ਹੋ ਰਹੇ ਨੇ।
ਹੂੰ।
ਸੋ ਉਹ ਤਾਂ ਵਕੀਲ ਨੇ, ਉਹ ਵਕੀਲ ਦੇ ਤੌਰ ਤੇ ਜਿੱਥੇ ਪੰਥਕ ਸੇਵਾਵਾਂ ਨਿਭਾਉਂਦੇ ਨੇ, ਉਹ ਆਪਣੇ ਵਕੀਲ ਦੇ ਤੌਰ ਤੇ ਕੰਮ ਕਰ ਰਹੇ ਨੇ।
ਹੂੰ।
ਤੇ ਇੰਨੀ ਖੁੰਦਕ ਇਹਨੂੰ ਚੜ੍ਹ ਗਈ ਹੈ ਜਤਿੰਦਰ ਭੰਗੂ ਨੂੰ, ਤਾਂ ਫਿਰ ਸਪਸ਼ਟ ਹੈ ਕਿ ਜੇ ਖੁੰਦਕ 'ਚ ਫੋਨ ਕੀਤਾ ਫਿਰ ਇਹਨੇ ਗੋਲੀ ਮਾਰਨ ਦੀ ਗੱਲ ਕਹੀ। ਉਹ ਤਾਂ ਸਾਰੀ ਐਕਚੁਅਲੀ ਕੀ ਹੈ ਕਿ ਹੁਣ ਉਹਨੂੰ ਸਮਝ ਨਹੀਂ ਲੱਗ ਰਹੀ ਕਿ ਮੈਂ ਕਿਹੜੀ ਗੱਲ ਦਾ ਕੋਨਾ ਫੜਾਂ, ਕਿਹੜੀ ਦਾ ਸਿਰ ਫੜਾਂ, ਕਿਹੜੀ ਦਾ ਪੈਰ ਫੜਾਂ। ਹੁਣ ਆਪਣੀ ਗੱਲਾਂ ਨੂੰ ਬਦਲ ਰਹੇ ਨੇ। ਸੋ ਮੈਂ ਸਪਸ਼ਟ ਹਾਂ, ਕਾਲ ਰਿਕਾਰਡਿੰਗ ਹੈਗੀ ਹੈ, ਜੈਨੂਅਨ ਕਾਲ ਰਿਕਾਰਡਿੰਗ ਹੈ, ਉਹਨੂੰ ਕੋਈ ਝੁਠਲਾ ਨਹੀਂ ਸਕਦਾ, ਉਹ ਬਿਲਕੁਲ ਜੈਨੂਅਨ ਕਾਲ ਰਿਕਾਰਡਿੰਗ ਹੈ। ਸੋ ਇਹ ਸਾਰੇ ਕੁਝ ਸਾਹਮਣੇ ਆ ਜਾਣ।
ਜੀ। ਜੀ, ਤੁਹਾਡੇ ਹੱਕ ਦੇ ਵਿੱਚ ਬਿਕਰਮ ਮਜੀਠੀਆ ਆਏ ਸੀ, ਪਰੰਤੂ ਉਹ ਕਹਿੰਦੇ ਵੀ ਬਿਕਰਮ ਮਜੀਠੀਆ ਝੂਠ ਬੋਲ ਰਹੇ ਨੇ, A I ਦੇ ਨਾਲ ਜਨਰੇਟ ਕੀਤੀ ਗਈ ਆਵਾਜ਼, ਤੇ ਮੈਂ ਉਹਨਾਂ ਦੇ ਖਿਲਾਫ ਮਾਣਹਾਨੀ ਦਾ ਕੇਸ ਪਾਵਾਂਗਾ।
ਉਹ ਜੀ ਤੁਸੀਂ ਜਿਹਦੇ ਮਰਜ਼ੀ ਖਿਲਾਫ ਮਾਨਹਾਨੀ ਦਾ ਕੇਸ ਪਾ ਲਓ, ਕੱਲਾ ਜਤਿੰਦਰ ਭੰਗੂ ਹੀ ਸੱਚਾ ਜਿਹੜਾ ਲੋਕਾਂ ਨੂੰ ਫੋਨ ਕਰਕੇ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦਾ, ਬਾਕੀ ਸਾਰੇ ਝੂਠੇ ਨੇ। ਸੋ ਮੈਂ ਫੇਰ ਦੁਬਾਰਾ ਕਹੂੰਗਾ ਕਿ ਇੱਕ ਗਲਤੀ ਤੋਂ ਬਾਅਦ ਦੂਜੀ ਗਲਤੀ ਕਰੇ ਤੁਰੇ ਜਾ ਰਹੇ ਨੇ। ਇਹਨਾਂ ਦਾ ਸੱਚ ਲੋਕਾਂ ਸਾਹਮਣੇ ਆ ਗਿਆ ਕਿ ਕਿਸ ਤਰੀਕੇ ਦੇ ਅਫਸਰਾਂ ਨੂੰ ਪੰਜਾਬ ਸਰਕਾਰ ਨੇ ਆਪਣੀ ਉੱਚ ਅਹੁਦਿਆਂ ਤੇ ਲਾ ਕੇ ਰੱਖਿਆ ਹੋਇਆ।
ਜੀ, ਉਹ ਕਹਿੰਦੇ ਪੰਜਾਬ ਪੁਲਿਸ ਮੇਰੇ ਸਾਹਮਣੇ ਆਵੇ, ਮੈਂ ਇਹੀ ਪੱਖ ਰੱਖਾਂਗਾ ਕਿ ਉਹ ਮੇਰੀ ਆਵਾਜ਼ ਨਹੀਂ ਹੈਗੀ, ਉਹ ਸਿਰਫ ਔਰ ਸਿਰਫ A I ਦੇ ਨਾਲ ਜਨਰੇਟ ਕੀਤੀ ਗਈ ਆ।
ਕੋਈ ਗੱਲ ਨਹੀਂ ਜੀ, ਸਭ ਨੂੰ ਪਤਾ ਲੱਗ ਜੂ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ। ਜਦੋਂ ਬੰਦਾ ਚੋਰੀ ਕਰਦਾ ਫਿਰ ਸੀਨਾ ਚੋਰੀ ਕਰਦਾ, ਇਹ ਜਤਿੰਦਰ ਭੰਗੂ ਉਹ ਕਰ ਰਿਹਾ।
ਜੀ। ਹੂੰ। ਜੀ, ਪੰਜਾਬ ਪੁਲਿਸ ਵੱਲੋਂ ਹੁਣ ਕੀ ਐਕਸ਼ਨ ਲਿਆ ਗਿਆ ਜੀ?
ਦੇਖੋ, ਪੰਜਾਬ ਪੁਲਿਸ ਨੇ ਜਿਹੜੀ ਸਾਡੀ ਕੰਪਲੇਂਟ ਹੈ ਉਹ ਅੱਗੇ ਫਾਰਵਰਡ ਕੀਤੀ ਹੈ, ਸੋ ਮੈਨੂੰ ਆਸ ਹੈ ਕਿ ਬਹੁਤ ਜਲਦੀ ਉਹਦੇ ਤੇ ਪਰਚਾ ਦਰਜ ਹੋਏਗਾ।